ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਆਪਾਂ ਗੱਲ ਕਰਦੇ ਹਾਂ ਕਦਮ ਨੰਬਰ ਚੌਥਾ। ਕਿਸੇ ਫਾਰਮੂਲੇ ਦੇ ਮਾਹਿਰ ਬਣ ਜਾਓ ਤੇ ਫਿਰ ਇੱਕ ਹੋਰ ਨਵਾਂ ਫਾਰਮੂਲਾ ਸਿੱਖ ਲਓ। ਛੇਤੀ ਸਿੱਖਣ ਦੀ ਤਾਕਤ। ਬ੍ਰਾਂਡ ਬਣਾਉਣ ਲਈ ਹਰ ਬੈਂਕਰ ਦਾ ਆਪਣਾ ਹੀ ਇੱਕ ਫਾਰਮੂਲਾ ਹੁੰਦਾ ਹੈ, ਭਾਵੇਂ ਉਹ ਉਸਦੇ ਦਿਮਾਗ ਵਿੱਚ ਹੀ ਕਿਉਂ ਨਾ ਹੋਵੇ। ਇਹੀ ਪੈਸਾ ਬਣਾਉਣ ਬਾਰੇ ਵੀ ਸਹੀ ਹੈ। ਇਸ ਲਈ ਧਨ ਨੂੰ ਆਮ ਕਰਕੇ ਡੋਬ ਵੀ ਕਿਹਾ ਜਾਂਦਾ ਹੈ। ਸਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਇਹ ਅਖਾਣ ਸੁਣਿਆ ਹੈ, ਤੁਸੀਂ ਉਹੀ ਹੋ ਜਿਹੜਾ ਤੁਸੀਂ ਖਾਂਦੇ ਹੋ। ਮੈਂ ਇਸੇ ਅਖਾਣ ਨੂੰ ਦੂਜੀ ਤਰ੍ਹਾਂ ਕਹਿਣਾ ਚਾਹਾਂਗਾ। ਮੈਂ ਕਹਿੰਦਾ ਹਾਂ, ਤੁਸੀਂ ਉਹੀ ਬਣਦੇ ਹੋ ਜਿਹੜਾ ਤੁਸੀਂ ਪੜ੍ਹਦੇ ਹੋ। ਦੂਜੇ ਸ਼ਬਦਾਂ ਵਿੱਚ ਤੁਸੀਂ ਸਾਵਧਾਨ ਰਹੋ ਕਿ ਤੁਸੀਂ ਕੀ ਪੜ੍ਹ ਜਾਂ ਸਿੱਖ ਰਹੇ ਹੋ, ਕਿਉਂਕਿ ਤੁਹਾਡਾ ਦਿਮਾਗ ਇੰਨਾ ਜ਼ਿਆਦਾ ਤਾਕਤਵਰ ਹੈ ਕਿ ਤੁਸੀਂ ਜਿਸ ਬਾਬਤ ਸਿੱਖੋਗੇ, ਤੁਸੀਂ ਉਹੀ ਬਣ ਜਾਵੋਗੇ। ਮਿਸਾਲ ਵਜੋਂ, ਜੇਕਰ ਤੁਸੀਂ ਕੁਕਿੰਗ ਸਿੱਖਦੇ ਹੋ ਤਾਂ ਤੁਸੀਂ ਕੁੱਕ ਬਣ ਜਾਂਦੇ ਹੋ। ਜੇਕਰ ਤੁਸੀਂ ਕੁੱਕ ਨਹੀਂ ਬਣਨਾ ਚਾਹੁੰਦੇ ਤਾਂ ਤੁਹਾਨੂੰ ਕੋਈ ਹੋਰ ਵਿਸ਼ਾ ਪੜ੍ਹਨਾ ਚਾਹੀਦਾ ਹੈ। ਜਿਵੇਂ ਇੱਕ ਸਕੂਲ ਟੀਚਰ। ਵਿੱਦਿਆ ਦਾ ਅਧਿਐਨ ਕਰ ਲੈਣ ਤੋਂ ਬਾਅਦ ਤੁਸੀਂ ਆਮ ਕਰਕੇ ਟੀਚਰ ਬਣ ਸਕਦੇ ਹੋ ਤੇ ਇਸੇ ਤਰ੍ਹਾਂ ਇਹ ਸਿਲਸਿਲਾ ਜਾਰੀ ਰਹਿ ਸਕਦਾ ਹੈ। ਆਪਣੇ ਅਧਿਐਨ ਦੇ ਵਿਸ਼ੇ ਨੂੰ ਸਾਵਧਾਨੀ ਨਾਲ ਚੁਣੋ। ਜਦੋਂ ਵੀ ਪੈਸੇ ਦੀ ਗੱਲ ਆਉਂਦੀ ਹੈ ਤਾਂ ਜ਼ਿਆਦਾਤਰ ਲੋਕਾਂ ਦੇ ਕੋਲ ਉਹੀ ਇੱਕ ਬੁਨਿਆਦੀ ਫਾਰਮੂਲਾ ਹੁੰਦਾ ਹੈ ਜਿਹੜਾ ਉਹਨਾਂ ਨੇ ਸਕੂਲ ਵਿੱਚ ਸਿੱਖਿਆ ਸੀ, ਤੇ ਉਹ ਫਾਰਮੂਲਾ ਹੈ ਪੈਸੇ ਲਈ ਕੰਮ ਕਰੋ। ਸੰਸਾਰ 'ਚ ਸਭ ਤੋਂ ਜ਼ਿਆਦਾ ਹਰਮਨ ਪਿਆਰਾ ਫਾਰਮੂਲਾ ਇਹੀ ਹੈ, ਜਿਸ ਕਾਰਨ ਹਰ ਦਿਨ ਕਰੋੜਾਂ ਲੋਕ ਸਵੇਰੇ ਉੱਠ ਕੇ ਕੰਮ 'ਤੇ ਜਾਂਦੇ ਹਨ, ਪੈਸਾ ਕਮਾਉਂਦੇ ਨੇ, ਬਿੱਲ ਚੁਕਾਉਂਦੇ ਨੇ, ਚੈੱਕ ਬੁੱਕ ਨੂੰ ਬੈਲੈਂਸ ਕਰਦੇ ਨੇ, ਕੁਝ ਮਿਊਚੁਅਲ ਫੰਡ ਖਰੀਦ ਲੈਂਦੇ ਹਨ ਤੇ ਫਿਰ ਕੰਮ ਉੱਤੇ ਚਲੇ ਜਾਂਦੇ ਨੇ। ਇਹੀ ਉਹਨਾਂ ਦਾ ਬੁਨਿਆਦੀ ਫਾਰਮੂਲਾ ਹੈ। ਜੇਕਰ ਤੁਸੀਂ ਕੁਝ ਕਰ ਰਹੇ ਹੋ ਤੇ ਉਸ ਕੋਲੋਂ ਥੱਕ ਗਏ ਹੋ ਤਾਂ ਤੁਸੀਂ ਉਚਿਤ ਨਹੀਂ ਕਮਾ ਪਾ ਰਹੇ। ਇਸ ਲਈ ਤੁਹਾਨੂੰ ਆਪਣੇ ਪੈਸੇ ਬਣਾਉਣ ਦੇ ਫਾਰਮੂਲੇ ਨੂੰ ਬਦਲ ਲੈਣਾ ਚਾਹੀਦਾ ਹੈ। ਬਹੁਤ ਸਮਾਂ ਪਹਿਲਾਂ ਜਦੋਂ ਮੈਂ ਛੱਬੀ ਸਾਲ ਦਾ ਸੀ, ਮੈਂ ਵੀਕਐਂਡ ਦੀ ਇੱਕ ਕਲਾਸ 'ਚ ਹਿੱਸਾ ਲਿਆ ਜਿਸ ਦਾ ਸਿਰਲੇਖ ਸੀ ਕਿਵੇਂ ਰੀਅਲ ਅਸਟੇਟ ਫੋਰਕਲੋਜ਼ਰ ਨੂੰ ਖਰੀਦੀਏ। ਮੈਂ ਇੱਕ ਫਾਰਮੂਲਾ ਸਿੱਖ ਲਿਆ। ਅਗਲਾ ਕਦਮ ਸੀ ਆਪਣੇ ਸਿੱਖੇ ਹੋਏ ਸਿਧਾਂਤ ਨੂੰ ਅਸਲ ਜੀਵਨ ਵਿੱਚ ਅਜ਼ਮਾ ਕੇ ਦੇਖਣਾ। ਇੱਥੇ ਜ਼ਿਆਦਾਤਰ ਲੋਕ ਠਹਿਰ ਜਾਂਦੇ ਹਨ। ਤਿੰਨ ਸਾਲਾਂ ਤੱਕ ਜਦੋਂ ਮੈਂ ਜ਼ੈਰੋਕਸ ਲਈ ਕੰਮ ਕਰ ਰਿਹਾ ਸੀ, ਮੈਂ ਆਪਣੇ ਖਾਲੀ ਸਮੇਂ ਅੰਦਰ ਫੋਰਕਲੋਜ਼ਰਸ ਨੂੰ ਖਰੀਦਣ ਦੀ ਕਲਾ ਵਿੱਚ ਮਾਹਿਰ ਹੋਣ ਦੀ ਕੋਸ਼ਿਸ਼ ਕਰਦਾ ਰਿਹਾ। ਮੈਂ ਉਸ ਫਾਰਮੂਲੇ 'ਤੇ ਕਈ ਕਰੋੜ ਡਾਲਰ ਬਣਾਏ, ਪਰ ਅੱਜ ਉਹ ਬੜਾ ਸੁਸਤ ਫਾਰਮੂਲਾ ਹੈ ਤੇ ਫਿਰ ਵੀ ਬਹੁਤ ਸਾਰੇ ਲੋਕ ਇਸ ਦਾ ਇਸਤੇਮਾਲ ਕਰ ਰਹੇ ਨੇ। ਇੱਕ ਵਾਰ ਮੈਂ ਉਸ ਫਾਰਮੂਲੇ ਦਾ ਵਿਸ਼ੇਸ਼ੱਗ ਬਣ ਗਿਆ ਤਾਂ ਮੈਂ ਹੋਰ ਨਵੇਂ ਫਾਰਮੂਲਿਆਂ ਨੂੰ ਤਲਾਸ਼ਣ ਲੱਗ ਪਿਆ। ਕਈ ਕਲਾਸਾਂ ਵਿੱਚ ਮੈਨੂੰ ਨਵੀਂ ਜਾਣਕਾਰੀ ਸਿੱਧੇ ਤੌਰ 'ਤੇ ਨਹੀਂ ਮਿਲੀ, ਪਰ ਮੈਂ ਹਮੇਸ਼ਾ ਕੁਝ ਨਾ ਕੁਝ ਜ਼ਰੂਰ ਸਿੱਖਿਆ।
ਮੈਂ ਇਹੋ ਜਿਹੀਆਂ ਕਈ ਕਲਾਸਾਂ 'ਚ ਭਾਗ ਲਿਆ ਜਿਹੜੀ ਕੇਵਲ ਡੈਰੀਵੇਟਿਵਸ ਸੌਦੇਬਾਜ਼ੀ ਲਈ ਆਯੋਜਿਤ ਕੀਤੀਆਂ ਗਈਆਂ ਸਨ। ਮੈਂ ਵਸਤੂਆਂ ਦੇ ਆਪਸ਼ਨਜ਼ ਦੀ ਸੌਦੇਬਾਜ਼ੀ ਤੇ ਅਰਾਜਕਤਾਵਾਦੀਆਂ ਲਈ ਆਯੋਜਿਤ ਕਲਾਸਾਂ ਵਿੱਚ ਵੀ ਗਿਆ। ਮੈਂ ਆਪਣੇ ਦਾਇਰੇ ਤੋਂ ਪੂਰੀ ਤਰ੍ਹਾਂ ਬਾਹਰ ਨਿਕਲ ਗਿਆ ਤੇ ਇੱਕ ਇਹੋ ਜਿਹੇ ਕਮਰੇ 'ਚ ਪਹੁੰਚ ਗਿਆ ਜਿੱਥੇ ਪਰਮਾਣੂ ਭੌਤਿਕੀ ਅਤੇ ਸਪੇਸ ਸਾਇੰਸ ਦੇ ਵਿਸ਼ੇਸ਼ੱਗਾਂ ਦੀ ਭੀੜ ਸੀ। ਪਰ ਮੈਂ ਉੱਥੇ ਵੀ ਬੜਾ ਕੁਝ ਸਿੱਖਿਆ, ਜਿਸ ਨਾਲ ਮੇਰਾ ਸਟਾਕ ਤੇ ਰੀਅਲ ਅਸਟੇਟ ਵਿੱਚ ਨਿਵੇਸ਼ ਜ਼ਿਆਦਾ ਅਰਥਪੂਰਨ ਤੇ ਫਾਇਦੇਮੰਦ ਬਣ ਗਿਆ। ਜ਼ਿਆਦਾਤਰ ਜੂਨੀਅਰ ਅਤੇ ਸਾਮੁਦਾਇਕ ਕਾਲਜਾਂ ਦਾ ਫਾਈਨੈਂਸ਼ੀਅਲ ਪਲੈਨਿੰਗ 'ਚ ਰਵਾਇਤੀ ਨਿਵੇਸ਼ ਨੂੰ ਖਰੀਦਣ ਦੇ ਤਰੀਕਿਆਂ ਉੱਤੇ ਕਲਾਸਾਂ ਆਯੋਜਿਤ ਕੀਤੀਆਂ ਜਾਂਦੀਆਂ ਹਨ। ਸ਼ੁਰੂਆਤ ਲਈ ਇਹ ਬਹੁਤ ਵਧੀਆ ਜਗ੍ਹਾ ਹੈ। ਮੈਂ ਹਮੇਸ਼ਾ ਇੱਕ ਤੇਜ਼ ਫਾਰਮੂਲੇ 'ਚ ਭਾਲ ਵਿੱਚ ਰਹਿੰਦਾ ਸੀ। ਇਸੇ ਕਾਰਨ ਨਿਯਮਤ ਤੌਰ 'ਤੇ ਮੈਂ ਇੱਕ ਦਿਨ ਵਿੱਚ ਜਿੰਨਾ ਕਮਾ ਲੈਂਦਾ ਹਾਂ, ਉਨਾ ਕਮਾਉਣ ਵਿੱਚ ਕਈ ਲੋਕਾਂ ਦੀ ਸਾਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ। ਇੱਕ ਗੱਲ ਹੋਰ, ਅੱਜ ਦੀ ਤੇਜ਼ੀ ਨਾਲ ਬਦਲ ਰਹੀ ਦੁਨੀਆ 'ਚ ਤੁਸੀਂ ਕਿੰਨਾ ਜਾਣਦੇ ਹੋ, ਇਹ ਮਹੱਤਵਪੂਰਨ ਨਹੀਂ ਰਹਿ ਗਿਆ, ਕਿਉਂਕਿ ਅਕਸਰ ਤੁਸੀਂ ਜਿੰਨਾ ਜਾਣਦੇ ਹੋ ਉਹ ਪੁਰਾਣਾ ਹੋ ਚੁੱਕਿਆ ਹੈ। ਮਹੱਤਵਪੂਰਨ ਇਹ ਹੈ ਕਿ ਤੁਸੀਂ ਕਿੰਨੀ ਤੇਜ਼ੀ ਨਾਲ ਸਿੱਖਦੇ ਹੋ। ਇਹ ਕਲਾ ਅਨਮੋਲ ਹੈ। ਜ਼ਿਆਦਾ ਤੇਜ਼ ਫਾਰਮੂਲੇ ਲੱਭਣ ਵਿੱਚ ਇਹ ਬੜੇ ਕੰਮ ਆਉਂਦੀ ਹੈ। ਪੈਸੇ ਲਈ ਕਰੜੀ ਮਿਹਨਤ ਕਰਨਾ ਇੱਕ ਪੁਰਾਣਾ ਫਾਰਮੂਲਾ ਹੈ ਜਿਹੜਾ ਆਦਿ ਮਾਨਵ ਦੇ ਜ਼ਮਾਨੇ 'ਚ ਪੈਦਾ ਹੋਇਆ ਸੀ। ਤਾਂ ਦੋਸਤੋ, ਕਦਮ ਨੰਬਰ ਚੌਥਾ ਇੱਥੇ ਖਤਮ ਹੁੰਦਾ ਹੈ। ਮੈਂ ਬਾਰ-ਬਾਰ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਕਦਮ ਰਿਵਾਈਜ਼ ਕਰਾਉਂਦਾ ਰਹੂੰਗਾ, ਕਿਉਂਕਿ ਇਹ ਕਦਮ ਬਹੁਤ ਜ਼ਰੂਰੀ ਨੇ। ਪਹਿਲਾ ਕਦਮ ਸੀ ਆਪਣਾ ਕੋਈ ਕਾਰਨ ਹੋਣਾ ਚਾਹੀਦਾ ਕੋਈ ਵੀ ਕੰਮ ਕਰਨ ਤੋਂ, ਤੇ ਦੂਜਾ ਕਦਮ ਸੀ ਆਪਣਾ ਤੁਹਾਡੇ ਕੋਲੇ ਵਿਕਲਪ ਹੋਣਾ ਚਾਹੀਦਾ ਉਹ ਕਾਰਨ ਕੰਮ ਕਰਨ ਵਾਸਤੇ ਸਾਡੇ ਕੋਲੇ। ਇੱਕ ਤੀਜਾ ਕਦਮ ਸੀ ਸਾਡੇ ਕੋਲੇ ਦੋਸਤ ਚੁਣਨ ਦੀ ਇੱਕ ਸਾਵਧਾਨੀ ਹੋਣੀ ਚਾਹੀਦੀ ਵੀ ਅਸੀਂ ਦੋਸਤ ਕਿਵੇਂ ਚੁਣੀਏ। ਚੌਥਾ ਕਦਮ ਹੈ ਵੀ ਸਾਨੂੰ ਪ੍ਰੈਜ਼ੈਂਟ ਟਾਈਮ ਦਾ ਕੰਮ ਕਰਨ ਦਾ ਫਾਰਮੂਲਾ ਸਿੱਖ ਲੈਣਾ ਚਾਹੀਦਾ ਤੇ ਉਹਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲੈਣਾ ਚਾਹੀਦਾ, ਤੇ ਉਹ ਤੋਂ ਬਾਅਦ ਇੱਕ ਨਵਾਂ ਸਕਿੱਲ ਹੋਰ ਸਿੱਖ ਲੈਣਾ ਚਾਹੀਦਾ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਕਦਮ ਨੰਬਰ ਅਗਲਾ ਲੈ ਕੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ।